Sanjha Ghar ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਂਝਾ ਘਰ ਵਿਖੇ ਹੋਣ ਵਾਲੇ ਲੋਹੜੀ ਦੇ ਮੇਲੇ ਦੇ ਸੰਬੰਧ ਵਿੱਚ ਇੱਕ ਤੁਹਾਡੇ ਨਾਲ ਸੂਚਨਾ ਸਾਂਝੀ ਕਰਨੀ ਹੈ ਕਿ ਜਿਸ ਤਰ੍ਹਾਂ ਦਾ ਸਹਿਯੋਗ ਤੇ ਸਮਰਥਨ ਤੁਹਾਡੇ ਵੱਲੋਂ ਮਿਲ ਰਿਹਾ ਹੈ, ਉਸੇ ਲੜੀ ਦੇ ਤਹਿਤ ਸਾਡੇ ਕੋਲ ਸਾਗਰ ਆਪਟੀਕਲ ਕੁਹਾੜਾ ਤੋਂ, ਸਾਗਰ ਆਪਟੀਕਲ ਅਤੇ ਆਈ ਕੇਅਰ ਸੈਂਟਰ ਕੁਹਾੜਾ ਤੋਂ ਬਲਵੀਰ ਸਿੰਘ ਬੱਬੂ ਅਤੇ ਡਾਕਟਰ ਪੂਜਾ ਰਾਜਪੂਤ ਜੀ ਪਹੁੰਚੇ ਨੇ। ਸਾਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਇਹਨਾਂ ਨੇ ਮੇਲੇ ਦੀ ਸਪੋਰਟ ਲਈ, ਮੇਲੇ ਦੇ ਸਹਿਯੋਗ ਲਈ ਤੇ ਮੇਲੇ 'ਚ ਸ਼ਾਮਲ ਹੋਣ ਵਾਲੇ ਸਾਰੇ ਪਾਰਟੀਸਪੈਂਟ ਲਈ ਕੁਛ ਇਹ ਕਰਨ ਜਾ ਰਹੇ ਨੇ। ਉਹਦੀ ਜਾਣਕਾਰੀ ਆਪਾਂ ਇਹਨਾਂ ਤੋਂ ਲੈਂਦੇ ਹਾਂ ਕਿ ਇਹ ਮੇਲੇ 'ਚ ਆਪਣੀ ਬੂਥ ਲਾਉਣਗੇ ਤੇ ਮੈਂ ਇਹਨਾਂ ਤੋਂ ਹੀ ਹੁਣ ਪੁੱਛਦੇ ਹਾਂ ਕਿ ਇਹ ਮੇਲੇ ਦੇ ਵਿੱਚ ਆਪਣੇ ਸਾਗਰ ਆਪਟੀਕਲ ਵੱਲੋਂ ਕੀ ਕਰਨ ਜਾ ਰਹੇ ਨੇ। ਬਲਵੀਰ ਸਿੰਘ ਬੱਬੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਂਝਾ ਘਰ ਐਡਵਾਈਜ਼ਰੀ ਸਾਰੀ ਕਮੇਟੀ ਦਾ ਅਤੇ ਸਮੂਹ ਆਪਣੇ ਸੱਜਣਾਂ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਵਾ। ਅਤੇ ਅਸੀਂ ਤਿੰਨ, ਚਾਰ ਅਤੇ ਪੰਜ ਤਰੀਕ ਨੂੰ ਇੱਥੇ ਇੱਕ ਸਟਾਲ ਲਾਉਣ ਜਾ ਰਹੇ ਹਾਂ ਅਤੇ ਉਹਦੇ ਵਿੱਚ ਅਸੀਂ ਆਪਣੇ ਕਈ ਤਰ੍ਹਾਂ ਦੇ ਅੱਖਾਂ ਦੇ ਇੰਸਟਰੂਮੈਂਟ ਲੈ ਕੇ ਆਵਾਂਗੇ ਅਤੇ ਤਿੰਨ ਦਿਨਾਂ ਦੇ ਵਿੱਚ ਜੋ ਵੀ ਇੱਥੇ ਆਉਣਗੇ ਸੱਜਣ, ਉਹਨਾਂ ਨੂੰ ਅਸੀਂ ਅੱਖਾਂ ਬਾਰੇ ਜਾਣਕਾਰੀ ਦੇਵਾਂਗੇ। ਕਿਸ ਤਰ੍ਹਾਂ ਮਤਲਬ ਤੁਸੀਂ ਆਪਣੀ ਸਪੈਕਸ ਕਿਸ ਤਰ੍ਹਾਂ ਤਿਆਰ ਕਰਨੀ ਹੈ, ਉਹਦੇ ਬਾਰੇ ਤੁਸੀਂ ਸਾਡੇ ਨਾਲ ਡਿਸਕਸ ਕਰ ਸਕਦੇ ਹੋ, ਕਿਉਂਕਿ ਅਸੀਂ ਜਿਹੜੇ ਸਾਡੇ Sagar optical and eye care centre 'ਤੇ ਜੋ ਵੀ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਪਹਿਲਾਂ ਅਸੀਂ ਇਹ ਪੁੱਛਦੇ ਹਾਂ ਵੀ ਤੁਸੀਂ ਕਿਸ ਤਰ੍ਹਾਂ ਦਾ ਕੰਮ ਕਰਦੇ ਹੋ, ਤੁਸੀਂ ਫੀਲਡ ਦੇ ਵਿੱਚ ਕੰਮ ਕਰਦੇ ਹੋ, ਤੁਸੀਂ ਪੀ ਸੀ 'ਤੇ ਅੰਦਰ ਬੈਠ ਕੇ ਕੰਮ ਕਰਦੇ ਹੋ ਇਹ ਜਾਂ ਤੁਸੀਂ ਡਰਾਈਵ ਕਰਦੇ ਹੋ, ਲੌਂਗ ਡਰਾਈਵ ਕਰਦੇ ਹੋ, ਜਿਵੇਂ ਡਰਾਈਵਰ ਹੁੰਦੇ ਨੇ ਜਾਂ ਜਾਂਦੇ ਨੇ ਲੌਂਗ ਡਿਸਟੈਂਸ 'ਤੇ, ਅਤੇ ਉਸ ਦੇ ਹਿਸਾਬ ਨਾਲ ਫਿਰ ਅਸੀਂ ਉਹਨਾਂ ਨੂੰ ਅਲੱਗ ਅਲੱਗ ਤਰ੍ਹਾਂ ਦੇ ਜਿਹੜੇ ਲੈਂਸ ਨੇ ਉਹ ਰਿਕਮੈਂਡ ਕਰਦੇ ਹਾਂ ਵੀ ਤੁਸੀਂ ਇਸ ਤਰ੍ਹਾਂ ਦੇ ਪਾਓ ਵੀ ਇਹ ਤੁਹਾਡੇ ਕੰਮ ਦੇ ਵਿੱਚ ਸਪੋਰਟੇਬਲ ਹੋਣਗੇ।
ਜੀ। ਜੀ। ਤੇ ਤੁਸੀਂ ਆਪਣੇ ਮਸ਼ੀਨਾਂ ਨੇ ਜਿਹੜੀਆਂ ਉਹ ਵੀ ਲੈ ਕੇ ਆਏਂਗੇ ਜੀ ਇੱਥੇ?
ਹਾਂਜੀ, ਅਸੀਂ ਆਪਣੀਆਂ ਮਸ਼ੀਨਾਂ ਵੀ ਲੈ ਕੇ ਆਵਾਂਗੇ, ਕਈ ਤਰ੍ਹਾਂ ਦੇ ਮਤਲਬ ਜਿਵੇਂ ਆਟੋ ਰੈਫ ਲੈ ਕੇ ਆਵਾਂਗੇ, ਚੈੱਕਅਪ ਸਾਰੇ ਕਰਨਗੇ ਡਾਕਟਰ ਮੈਡਮ ਨਾਲ ਬੈਠੇ ਨੇ।
ਆਪਾਂ ਡਾਕਟਰ ਸਾਹਿਬ ਤੋਂ ਪੁੱਛਦੇ ਹਾਂ ਜੀ, ਕਿਸ ਕਿਸ ਤਰ੍ਹਾਂ ਦੇ ਟੈਸਟ ਤੁਸੀਂ ਇੱਥੇ ਆਉਣ ਵਾਲੇ ਲੋਕਾਂ ਦੇ ਕਰੋਗੇ ਤੇ ਕੀ ਉਹਨਾਂ ਦਾ ਬੈਨੀਫਿਟ ਹੋਊਗਾ?
सर, हम लोग पेशेंट की प्रॉब्लम के अकॉर्डिंग उनका सारा ट्रीटमेंट करेंगे। जो भी अगर एक्चुअली उनको अगर रिफ्रैक्शन की प्रॉब्लम है, देखने में कोई दिक्कत है, एलर्जिक सिम्टम है, या पेशेंट के एज के अकॉर्डिंग जो भी उनको प्रॉब्लम आती है, कैलेजियंस हैं, टेरिजियम्स हैं, एक्चुअली हम लोग वहाँ पे हर तरह का ट्रीटमेंट करते हैं।
ਜੀ
स्पेशली जो डायबिटिक पेशेंट है, डायबिटिक पेशेंट का हम लोग मेडिसिन डाल के फंडस करते हैं ताकि पेशेंट की एक्चुअल प्रॉब्लम पता चले, प्रॉब्लम की जड़ कहाँ से है, फिर उस जड़ पे हम लोग काम करते हैं, क्योंकि पेशेंट की प्रॉब्लम धीरे धीरे सॉर्ट आउट हो सके, पेशेंट फिर ठीक फील करता है।
ਜੀ ਜੀ ਇਹ ਤਾਂ ਇੱਕ ਕਿਸਮ ਨਾਲ ਤੁਸੀਂ ਸਾਰਾ ਆਲਮੋਸਟ ਚੈੱਕਅਪ ਉਹਨਾਂ ਨੂੰ ਕਰਕੇ ਦੱਸ ਦੇਂਗੇ ਉਹਨਾਂ ਨੂੰ ਅੱਖ ਨੂੰ ਕੋਈ ਪ੍ਰੋਬਲਮ ਤਾਂ ਨਹੀਂ, ਤੇ ਜਾਂ ਜਿਵੇਂ ਆਪਣੇ ਪੰਜਾਬੀ ਭਾਸ਼ਾ 'ਚ ਕਹਿੰਦੇ ਨੇ ਮੋਤੀਆ, ਮੋਤੀਆ ਤਾਂ ਨਹੀਂ ਉਤਰ ਆਇਆ।
और जी। आ, उसके लिए सर स्पेशल हमारे पास ट्रीटमेंट होता है। मोतिये के लिए हम लोग सूचरलेस ब्लेडलेस सर्जरी करते हैं, जिसमें हम लोग ब्लॉक्स भी नहीं देते हैं।
ਠੀਕ ਹੈ ਜੀ,
मेडिसिन के थ्रू पेशेंट को डायलेट करके, मेडिसिन के थ्रू पेशेंट को एनेस्थीसिया दे के फिर उस चीज़ का ट्रीटमेंट किया जाता है। अब इन शॉर्ट कहें तो विदाउट ब्लेड सर्जरी है, विदाउट इंजेक्शन, विदाउट बैंडेज, जिसमें टीके नहीं लगाए जाते पेशेंट को, कोई पट्टी नहीं की जाती पेशेंट को।
ਠੀਕ ਹੈ ਜੀ। ਹੂੰ
सबसे पहले पेशेंट का फंडस करके पेशेंट की रेटिना को देख के, पर्दा जिसे हम कहते हैं, पर्दे के ऊपर काम करके फिर हम लोग पेशेंट की कैटरेक्ट की सर्जरी करते हैं, मोतियाबिंद की सर्जरी करते हैं।
ਜੀ। ਇੱਕ ਖਾਸ ਖਾਸ ਕੁਐਸਚਨ ਪੁੱਛ ਲੈਂਦੇ ਹਾਂ ਜੀ, ਇਹ ਲੋਕਾਂ ਤੋਂ ਤੁਸੀਂ ਪੈਸੇ ਕਿੰਨੇ ਕੁ ਲਾਏਂਗੇ ਇਹਦੇ?
ਅਸੀਂ ਇੱਥੇ ਫ੍ਰੀ ਆ ਜੀ ਸਾਰਾ ਕੁਛ, ਬਿਲ ਬਿਲਕੁਲ ਫ੍ਰੀ ਆ।
ਬਿਲਕੁਲ ਫ੍ਰੀ ਕਰੋਗੇ?
ਮੈਡੀਸਨ ਵੀ ਅਸੀਂ ਦੇਵਾਂਗੇ ਫ੍ਰੀ ਇੱਥੇ। ਰੀਡਿੰਗ ਗਲਾਸ ਜਿਹੜੇ ਨੇੜੇ ਨੇੜੇ ਵਾਸਤੇ ਜਿਹਨਾਂ ਨੂੰ ਲੋੜ ਹੋਊਗੀ, ਉਹ ਵੀ ਅਸੀਂ ਫ੍ਰੀ ਦੇਵਾਂਗੇ, ਅਤੇ ਜਿਹੜੀ ਜਾਣਕਾਰੀ ਆ ਉਹ ਸਾਰਾ ਕੁਛ ਫ੍ਰੀ ਦੇਵਾਂਗੇ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਲੈਂਸ ਆ ਜਿਹੜਾ ਜਿਹੜਾ
ਯਾਨੀ ਸਾਂਝੇ ਘਰ ਦੇ ਲੋਹੜੀ ਮੇਲੇ ਤੇ ਆਏ ਲੋਕਾਂ ਤੋਂ ਤੁਸੀਂ ਕੋਈ ਪੈਸਾ ਨਹੀਂ ਲੈਣਾ।
ਬਿਲਕੁਲ ਨਹੀਂ ਕੋਈ ਲਵਾਂਗੇ ਜੀ, ਤਿੰਨੇ ਦਿਨ ਕੋਈ ਚਾਰਜ ਨਹੀਂ ਕਰਾਂਗੇ ਅਸੀਂ।
ਲਓ ਜੀ, ਇਹ ਖੁਸ਼ੀ ਦੀ ਗੱਲ ਹੈ, ਚਲੋ ਅਸੀਂ ਵੀ ਧੰਨਵਾਦ ਕਰਦੇ ਹਾਂ ਜੀ।
आ, इसमें सर एक चीज़ प्लस पॉइंट ये है कि काउंसलिंग भी फ्री होगी पेशेंट की।
ਜੀ,
पेशेंट को कुछ भी अगर प्रॉब्लम है, वो कुछ भी डिस्कस करना चाहते हैं अपनी आइज़ प्रॉब्लम के रिगार्डिंग, सारी काउंसलिंग उनकी फ्री ऑफ कॉस्ट होगी।
ਇਹ ਤਾਂ ਇੱਕ ਕਿਸਮ ਦਾ ਜਿਹੜਾ ਅੱਖਾਂ ਦੇ ਕੈਂਪ 'ਚ ਜਿੰਨੀ ਜਾਣਕਾਰੀ ਦਿੱਤੀ ਜਾਂਦੀ ਹੈ, ਮੇਰੇ ਖਿਆਲ 'ਚ ਉਨੀ ਕੁ ਜਾਣਕਾਰੀ ਤੁਸੀਂ ਦੇ ਦੇਣੀ ਹੈ ਸਾਰੀ, ਇਹ ਉਸ ਤੋਂ ਵੀ ਜ਼ਿਆਦਾ ਦੇ ਦੇਣੀ ਹੈ
ਨਹੀਂ, ਉਸ ਤੋਂ ਕਿਤੇ ਜ਼ਿਆਦਾ। ਹਾਂਜੀ, ਕਿਉਂਕਿ ਇੱਥੇ ਆਪਣੇ ਕੋਲ ਟਾਈਮ ਜ਼ਿਆਦਾ ਹੈਗਾ ਨਾ, ਹਾਂ, ਇਸ ਕਰਕੇ।
ਜੀ। ਇਹ ਇਹ ਕਹਿ ਲਓ ਕਿ ਤਿੰਨ ਦਿਨ ਅੱਖਾਂ ਦਾ ਕੈਂਪ ਚੱਲਣ ਵਾਲੀ ਗੱਲ ਹੋ ਗਈ ਜੀ। ਇਹ ਤਿੰਨ ਦਿਨ ਹੀ ਲਗਾਤਾਰ ਅੱਖਾਂ ਦਾ ਕੈਂਪ ਚੱਲੇਗਾ। ਕੈਂਪ ਦੇ ਵਿੱਚ ਜਿੰਨੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਸ ਤੋਂ ਕਿਤੇ ਜ਼ਿਆਦਾ ਇਹ ਸਹੂਲਤਾਂ ਵੀ ਦੇਣਗੇ, ਅਤੇ ਖਾਸ ਗੱਲ ਹੈ ਕਿ ਉਹਦੇ ਲਈ ਇਹ ਕੋਈ ਚਾਰਜ ਵੀ ਨਹੀਂ ਕਰਨਗੇ। ਅਸੀਂ ਸਾਂਝਾ ਘਰ ਵੱਲੋਂ ਵੀ ਤੁਹਾਡਾ ਸਹਿਯੋਗ ਕਰਦੇ ਹਾਂ ਜੀ, ਸਾਂਝੇ ਘਰ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਜਾਣ ਪਛਾਣ ਦੇ ਵਿੱਚ, ਜਾਂ ਜਿਹੜੀ ਸੋਸ਼ਲ ਮੀਡੀਆ 'ਤੇ ਜਿੱਥੇ ਵੀ ਤੁਸੀਂ ਇਹਨੂੰ ਸ਼ੇਅਰ ਕਰ ਸਕਦੇ ਜ਼ਰੂਰ ਕਰਿਓ। ਤਿੰਨ, ਚਾਰ ਜਾਂ ਪੰਜ ਤਰੀਕ ਨੂੰ ਸਾਂਝਾ ਘਰ ਵਿਖੇ ਇੱਕ ਤਿੰਨ ਦਿਨ ਅੱਖਾਂ ਦਾ ਇੱਕ ਕੈਂਪ, ਕੈਂਪ ਤੋਂ ਵੀ ਕੁਛ ਵੱਧ ਕੇ, ਪਲੱਸ ਨੇੜੇ ਦੀਆਂ ਐਨਕਾਂ ਫ੍ਰੀ, ਕੰਸਲਟੇਸ਼ਨ ਫ੍ਰੀ, ਦਵਾਈ ਫ੍ਰੀ, ਸਭ ਕੁਛ ਫ੍ਰੀ ਮਿਲਣ ਜਾ ਰਿਹਾ। ਅਤੇ ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਆਪਣੇ ਜਾਣ ਪਛਾਣ ਦੇ ਵਿੱਚ ਅਤੇ ਤੁਸੀਂ ਖੁਦ ਵੀ ਇਸ ਦਾ ਪੂਰਾ ਪੂਰਾ ਲਾਭ ਉਠਾਓਗੇ। ਆਪਣੀਆਂ ਅੱਖਾਂ ਦੀ ਤੰਦਰੁਸਤੀ ਬਾਰੇ ਜੋ ਵੀ ਤੁਹਾਡੇ ਸਵਾਲ ਹੋਣਗੇ, ਤੁਸੀਂ ਖੁੱਲ੍ਹ ਕੇ ਡਾਕਟਰ ਸਾਹਿਬ ਨਾਲ ਗੱਲ ਕਰ ਸਕਦੇ ਹੋ, ਅਤੇ ਅਸੀਂ ਤੁਹਾਡੀ ਸਾਰਿਆਂ ਦੀ ਉਡੀਕ ਕਰਾਂਗੇ ਜੀ। ਬਹੁਤ ਬਹੁਤ ਮਿਹਰਬਾਨੀ।
ਧੰਨਵਾਦ, thank you.